ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਈ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਈ। ਚੰਗਾ ਨਾਉ ਰਖਾਇ ਕੇ ਜਸ ਕੀਰਤੀ ਜਗ ਲਈ, ਜੇ ਤਿਸ ਨਦਰੀ ਨਾ ਆਵਈ ਤਾਂ ਬਾਤ ਨ ਪੁੱਛੇ ਕੇ। ਸੋ ਸਤਿਗੁਰੂ ਨਾਨਕ ਦੇਵ ਜੀ ਇੱਥੇ ਦੱਸ ਰਹੇ ਹਨ ਕਿ ਜਿਸ ਵੇਲੇ ਭਾਰਤ ਵਿੱਚ ਸਿੱਧ ਮਤ ਦਾ ਕਾਫੀ ਜ਼ੋਰ ਸੀ, ਇਸ ਕਰਕੇ ਆਮ ਅਨਪੜ੍ਹ ਜਨਤਾ ਨੂੰ ਇਹ ਰਿੱਧੀਆਂ ਸਿੱਧੀਆਂ ਦੇ ਭਰਮ ਵਿੱਚ ਪਾ ਕੇ ਆਪਣੇ ਪਿੱਛੇ ਲਾਈ ਰੱਖਦੇ ਸਨ। ਇਹ ਲੋਕ ਸਿੱਧ ਲੋਕ ਆਪਣੀ ਉਮਰ ਨੂੰ ਬਹੁਤ ਲੰਬੀ ਕਰ ਲੈਣ ਦਾ ਦਾਅਵਾ ਵੀ ਕਰਦੇ ਸੀ, ਪਰ ਸਤਿਗੁਰੂ ਜੀ ਦਾ ਕਹਿਣਾ ਸੀ ਕਿ ਭਾਵੇਂ ਕਿਸੇ ਵਿਅਕਤੀ ਦੀ ਉਮਰ ਚਾਰ ਯੁੱਗ ਜਾਂ ਫਿਰ ਇਸ ਤੋਂ ਵੀ ਦਸ ਗੁਣੀ ਚਾਲੀ ਯੁੱਗ ਵੀ ਕਿਉਂ ਨਾ ਹੋ ਜਾਵੇ ਅਤੇ ਉਸ ਦੇ ਪਿੱਛੇ ਸਾਰੀ ਸ੍ਰਿਸ਼ਟੀ ਦੇ ਲੋਕ ਵੀ ਕਿਉਂ ਨਾ ਲੱਗ ਤੁਰਨ ਅਤੇ ਦੁਨੀਆ ਦੇ ਸਾਰੇ ਲੋਕ ਉਸ ਨੂੰ ਚੰਗਾ ਵੀ ਮੰਨਣ, ਉਸ ਦੀ ਜਸ ਕੀਰਤੀ ਵੀ ਕਰਨ, ਪਰ ਜੇ ਜੇ ਉਹ ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਤੋਂ ਵਾਂਝਾ ਰਹਿ ਜਾਵੇ, ਭਾਵ ਉਸ 'ਤੇ ਨਜ਼ਰ ਨਾ ਹੋਵੇ, ਤਾਂ ਪਰਲੋਕ ਵਿੱਚ ਉਸ ਨੂੰ ਕੋਈ ਸਤਿਕਾਰ ਨਹੀਂ ਮਿਲਦਾ। gurbani ਦਾ ਗੁਰਵਾਕ ਹੈ, ਜੇ ਕੋ ਨਾਉ ਧਰਾਏ ਵੱਡਾ ਸਾਧ ਕਰੇ ਮਨ ਭਾਣੇ, ਖਸਮੇ ਨਦਰੀ ਕੀੜਾ ਆਵੈ ਜੇਤੇ ਚੁਗੈ ਦਾਣੇ। ਭਾਵ ਕਿ ਜੇ ਕੋਈ ਆਪਣਾ ਨਾਮ ਵੱਡਾ ਅਖਵਾਉਂਦਾ ਹੈ, ਆਪਣੇ ਮਨ ਦੀ ਮਰਜ਼ੀ ਪਿੱਛੇ ਚੱਲਦਾ ਹੈ, ਹੁਕਮ ਦੀ ਨਜ਼ਰ ਵਿੱਚ ਇੱਕ ਇੱਕ ਉਹ ਕੀੜੇ ਸਮਾਨ ਹੀ ਹੈ ਜਿਵੇਂ ਦਾਣੇ ਚੁਗਣ ਵਾਲਾ ਇੱਕ ਕੀੜਾ ਹੁੰਦਾ ਹੈ। ਕੀਟਾ ਅੰਦਰੀ ਕੀਟ ਕਰੀ ਦੋਸੀ ਦੋਸ ਧਰੇ। ਉਸ ਪੁਰਸ਼ ਨੂੰ, ਕੀਟ ਨੂੰ ਕਿਸੇ ਦੂਸਰੇ ਕੀਟ ਅੰਦਰ ਵੀ ਉਸ ਪਰਮੇਸ਼ਰ ਕੋਲ ਜਨਮ ਦੇਣ ਦੀ ਸ਼ਕਤੀ ਹੈ ਜੇ ਉਹ ਦੋਸ਼ੀ ਪਾਇਆ ਜਾਵੇ, ਕਿਉਂਕਿ ਉਸਨੇ ਆਪਣੇ ਆਪ ਨੂੰ ਹੰਕਾਰ ਵਿੱਚ ਵੱਡਾ ਅਖਵਾਉਣ ਦੀ ਕੋਸ਼ਿਸ਼ ਕੀਤੀ ਹੈ, ਜਦ ਕਿ ਉਹ ਕੀੜਾ ਹੀ ਹੈ, ਪਰ ਉਹ ਆਪਣੇ ਮਰਜ਼ੀ ਦੇ ਕਰਕੇ ਲੋਕਾਂ ਵਿੱਚ ਆਪਣੇ ਆਪ ਨੂੰ ਵੱਡਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਇਹ ਸਾਬਤ ਹੋ ਜਾਵੇ ਤਾਂ ਉਸਨੂੰ ਕੀੜਿਆਂ ਦੇ ਵਿੱਚ ਕੀੜਾ, ਭਾਵ ਜਿਵੇਂ ਕਿਸੇ ਦੇ ਕੀੜੇ ਪਏ ਹੋਣ, ਇੱਕ ਤਾਂ ਪਹਿਲਾਂ ਕੀੜਾ ਜਿਹੜਾ ਸਰੀਰ ਨੂੰ ਕੀੜਾ ਕਿਹਾ ਗਿਆ ਹੈ, ਅਤੇ ਫਿਰ ਉਹਦੇ ਅੰਦਰ ਜੇ ਕੋਈ ਜ਼ਖਮ ਹੋ ਜਾਵੇ ਉਹਦੇ ਵਿੱਚ ਕੀੜੇ ਪਏ ਹੋਣ, ਜਾਂ ਜਿਵੇਂ ਫਰੂਟਾਂ ਵਿੱਚ ਕੀੜੇ ਪੈ ਜਾਂਦੇ ਹਨ, ਇਸ ਤਰ੍ਹਾਂ ਕੀੜਿਆਂ ਵਿੱਚ ਉਹਨੂੰ ਕੀੜਾ ਬਣਾ ਕੇ ਜਨਮ ਦਿੱਤਾ ਜਾ ਸਕਦਾ ਜੇ ਉਹ ਦੋਸ਼ੀ ਪਾਇਆ ਗਿਆ ਤਾਂ। ਇਸ ਤਰ੍ਹਾਂ ਇਹ ਇੱਕ ਮਨਮੁਖ ਦੀ ਗੱਲ ਕੀਤੀ ਗਈ ਹੈ। ਅਤੇ ਹੁਣ ਅੱਗੇ ਗੱਲ ਕੀਤੀ ਜਾਵੇਗੀ ਗੁਰਮੁਖ ਦੀ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ, ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ। ਹੁਣ ਸਤਿਗੁਰੂ ਨਾਨਕ ਦੇਵ ਜੀ ਇੱਥੇ ਕਹਿ ਰਹੇ ਹਨ ਕਿ ਮੈਨੂੰ ਇੱਦਾਂ ਦਾ ਕੋਈ ਨਜ਼ਰ ਨਹੀਂ ਆ ਰਿਹਾ ਹੈ ਜਿਹੜਾ ਜਿਨ੍ਹਾਂ ਵਿੱਚ ਗੁਣ ਘੱਟ ਹੈ ਉਹਨਾਂ ਨੂੰ ਹੋਰ ਗੁਣਵੰਤੇ ਬਣਾਉਣ ਲਈ ਹੋਰ ਗੁਣ ਦੇਵੇ, ਭਾਵ ਉਹਨਾਂ ਨੂੰ ਔਗਣ ਦੂਰ ਕਰਨ ਦਾ ਉਪਦੇਸ਼ ਦੇਵੇ ਅਤੇ ਗੁਣ ਵਿਹਾਜਣ ਦੀ ਉਪਦੇਸ਼ ਕਰੇ। ਜਿਸ ਤਰ੍ਹਾਂ ਸਤਿਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣੇ ਨੂੰ ਅੱਗੇ ਹੋਰ gurbani ਦਾ, ਉਹਨਾਂ ਦੀ ਆਤਮਾ ਦਾ ਗਿਆਨ ਕਰ ਕਰਵਾ ਕੇ, ਜਿਵੇਂ ਉਹ ਦੇਵੀ ਦੀ ਪੂਜਾ ਕਰਦੇ ਸਨ, ਉਹਨਾਂ ਨੂੰ ਕਿਹਾ ਕਿ ਦੇਵੀ ਤਾਂ ਤੇਰੇ ਅੰਦਰ ਹੀ ਹੈ, ਭਾਵ ਵਿਵੇਕ ਬੁੱਧ ਤੇਰੇ ਅੰਦਰ ਹੀ ਹੈ, ਤੈਨੂੰ ਸਿਰਫ ਉਸਨੂੰ ਪ੍ਰਗਟ ਕਰਨ ਦੀ ਲੋੜ ਹੈ। ਹੋਰ ਉਹਨਾਂ ਨੂੰ ਗੁਣ ਦੇ ਕੇ ਅੱਗੇ ਤੋਂ ਭਾਈ ਲਹਿਣੇ ਤੋਂ ਗੁਰ ਅੰਗਦ ਬਣਾ ਦਿੱਤਾ। ਇਸ ਤਰ੍ਹਾਂ ਜਿਹੜੇ ਗੁਣਵੰਤੇ ਹੁੰਦੇ ਹਨ ਜਾਂ ਗੁਰਮੁਖ ਹੁੰਦੇ ਹਨ, ਉਹ ਦੂਸਰਿਆਂ ਨੂੰ ਹੋਰ ਗੁਣ ਦੇ ਕੇ ਉਹਨਾਂ ਦੇ ਹੋਰ ਗੁਣਾਂ ਵਿੱਚ ਵਾਧਾ ਕਰਦੇ ਹਨ। ਸੁਣੀਐ ਸਿੱਧ ਪੀਰ ਸੁਰਨਾਥ, ਸੁਣੀਐ ਧਰਤ ਧਵਲ ਆਕਾਸ, ਸੁਣੀਐ ਦੀਪ ਲੋ ਪਾਤਾਲ, ਸੁਣੀਐ ਪੋਹਿ ਨ ਸਕੈ ਕਾਲ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ। ਸ਼ਬਦ ਸੁਣੀਐ ਨੂੰ ਜੇ ਨਿਖੇੜ ਕੇ ਪੜ੍ਹੀਏ ਤਾਂ ਸੁਣੀ ਪਲੱਸ ਐ ਬਣਦਾ ਹੈ। ਸੁਣੀ ਸ਼ਬਦ gurbani ਵਿਆਕਰਨ ਅਨੁਸਾਰ ਇਸਤਰੀ ਲਿੰਗ ਕਿਰਿਆ ਸੁਣਨ ਤੋਂ ਬਣਿਆ ਹੈ, ਜਿਸ ਦਾ ਪੰਜਾਬੀ ਭਾਸ਼ਾ ਵਿੱਚ ਰੂਪ ਸੁਣੀ ਹੈ ਬਣਦਾ ਹੈ। ਐ ਦਾ ਅਰਥ ਹੈ ਬਣਦਾ ਹੈ। ਇਸ ਲਈ ਸੁਣੀ ਐ ਦਾ ਅਰਥ ਸੁਣੀ ਹੈ ਬਣਦਾ ਹੈ। ਪਹਿਲੀ ਪੌੜੀ ਵਿੱਚ ਸਤਿਗੁਰੂ ਜੀ ਸਿੱਧਾਂ ਦੀ ਭਗਤੀ ਸਮਾਧੀ ਤੋਂ ਮਿਲਣ ਵਾਲੀ ਸ਼ਕਤੀ ਭਾਵ ਉਮਰ ਨੂੰ ਲੰਮਿਆਂ ਕਰ ਲੈਣ ਦੀ ਗੱਲ ਕਰਦੇ ਹਨ। ਇਉਂ ਲੱਗਦਾ ਕਿ ਆਮ ਲੋਕਾਂ ਉੱਤੇ ਸਿੱਧਾਂ ਦੀ ਇਸ ਗੱਲ ਦਾ ਅਸਰ ਕੁਝ ਪ੍ਰਭਾਵ ਰੱਖਦਾ ਸੀ, ਪਰ ਬਾਕੀ ਸਭ ਕਰਾਮਾਤਾਂ ਜਿਹੜੀਆਂ ਕਿ ਸਿੱਧ ਆਸ਼ਰਮ ਵਿੱਚ ਹੋਣ ਦਾ ਦਾਅਵਾ ਕਰਦੇ ਸੀ, ਉਹਨਾਂ ਗੱਲਾਂ ਦਾ ਅਸਰ ਆਮ ਜਨਤਾ ਉੱਤੇ ਕੇਵਲ ਕਿਸੇ ਮਦਾਰੀ ਦੇ ਤਮਾਸ਼ੇ ਨਾਲੋਂ ਭਾਵ ਹੱਥ ਦੀ ਸਫਾਈ ਨਾਲੋਂ ਜ਼ਿਆਦਾ ਪ੍ਰਭਾਵ ਨਹੀਂ ਸੀ ਪਾਉਂਦਾ, ਕਿਉਂਕਿ ਝੂਠ ਨੂੰ ਨੰਗਿਆਂ ਕਰਨ ਵਾਲੇ ਬੁੱਧੀਮਾਨ ਤਰਕਸ਼ੀਲ ਵੀ ਸੰਸਾਰ ਵਿੱਚ ਹਰ ਵਕਤ ਮੌਜੂਦ ਰਹਿੰਦੇ ਹਨ, ਜਿਨ੍ਹਾਂ ਨੂੰ ਪਖੰਡਵਾਦੀ ਗੁਰੂ ਨਾਸਤਿਕਾਂ ਦੀ ਸ਼੍ਰੇਣੀ ਕਿਹਾ ਕਰਦੇ ਹਨ। ਉਹਨਾਂ ਦੇ ਤਰਕਾਂ ਦਾ ਜਵਾਬ ਇਹਨਾਂ ਝੂਠੇ ਭੇਖਧਾਰੀਆਂ ਕੋਲ ਹੁੰਦਾ ਨਹੀਂ, ਪਰ ਇਹ ਉਹਨਾਂ ਨੂੰ ਸੂਝਵਾਨਾਂ ਨੂੰ ਹੀ ਮਨਮੁਖ ਕਹਿ ਕੇ ਖਹਿੜਾ ਛੁਡਾ ਲੈਂਦੇ ਹਨ ਅਤੇ ਚਲਾਕੀ ਤੋਂ ਕੰਮ ਲੈਂਦੇ ਹਨ ਅਤੇ ਆਪਣਾ ਡੰਗ ਟਮਾਊ ਭਰਮ ਗਿਆਨ ਨੂੰ ਹੀ ਆਪਣੇ ਏਜੰਟਾਂ ਰਾਹੀਂ ਝੂਠੀਆਂ ਸਾਖੀਆਂ ਘੜ ਕੇ ਬ੍ਰਹਮ ਗਿਆਨ ਸਿੱਧ ਕਰਨ ਦੇ ਯਤਨਾਂ ਵਿੱਚ ਲੱਗੇ ਰਹਿੰਦੇ ਹਨ। ਆਪਣੇ ਬ੍ਰਹਮ ਗਿਆਨੀ ਹੋਣ ਦਾ ਪ੍ਰਚਾਰ ਕਰਵਾ ਕੇ ਭੋਲੀ ਭਾਲੀ ਆਮ ਜਨਤਾ ਨੂੰ ਠੱਗਦੇ ਹਨ। ਇਹ ਸਾਰੀ ਗੱਲ ਉਹ ਸਾਰੇ ਲੋਕ ਜਾਣਦੇ ਹੁੰਦੇ ਹਨ, ਸਿਵਾਏ ਉਹਨਾਂ ਦੇ ਜਿਨ੍ਹਾਂ ਦੀ ਅੰਨ੍ਹੀ ਸ਼ਰਧਾ ਉਹ ਭੇਖਧਾਰੀਆਂ 'ਤੇ ਹੁੰਦੀ ਹੈ। ਬਾਕੀ ਉਹਨਾਂ ਨੂੰ ਮੱਥਾ ਟੇਕਣ ਵਾਲੇ ਲੋਕਾਂ ਵਿੱਚੋਂ ਵੀ ਸਾਰੇ ਉਹਨਾਂ ਦੇ ਪਿੱਛੇ ਉਹਨਾਂ ਬਾਰੇ ਜੋ ਟਿੱਪਣੀਆਂ ਕਰਦੇ ਸੁਣੇ ਜਾਂਦੇ ਹਨ, ਉਸ ਤੋਂ ਭਲੀ ਭਾਂਤੀ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਲੋਕਾਂ ਦੇ ਮਨਾਂ ਵਿੱਚ ਇਹਨਾਂ ਪ੍ਰਤੀ ਸਹੀ ਰੂਪ ਵਿੱਚ ਕਿੰਨੀ ਕੁ ਮਾਨਤਾ ਹੈ। ਇੱਥੇ ਇੱਕ ਅਜੀਬ ਜਿਹੀ ਹਾਲਤ ਸੰਤ ਅਤੇ ਉਸਦੇ ਸੇਵਕ ਵਿਚਾਰੇ ਤੱਕ ਕੇ ਠੀਕ ਹੀ ਕਿਸੇ ਨੇ ਕਟਾਕਸ਼ ਕੀਤਾ ਹੈ ਕਿ ਗੁਰ ਚੇਲਾ ਲਾਲਚੀ ਦੋਨੋਂ ਖੇਲੇ ਦਾਉ। ਇਹਨਾਂ ਕਰਾਮਾਤਾਂ ਤੋਂ ਹਟ ਕੇ ਦੂਸਰਾ ਨੰਬਰ ਉਸ ਗਿਆਨ ਦਾ ਆ ਜਾਂਦਾ ਹੈ ਜਿਸ ਨਾਲ ਕੋਈ ਗੁਰੂ ਆਪਣੇ ਸਿੱਖਾਂ ਨੂੰ ਉਪਦੇਸ਼ ਦਿੰਦਾ ਹੈ। ਜੈਸਾ ਗਿਆਨ ਆਪਣੇ ਉਪਦੇਸ਼ ਦੁਆਰਾ ਕੋਈ ਗੁਰੂ ਆਪਣੇ ਸਿੱਖਾਂ ਨੂੰ ਕਰਵਾਉਂਦਾ ਹੈ, ਤੈਸਾ ਹੀ ਪ੍ਰਭਾਵ ਉਹਨਾਂ ਸਿੱਖਾਂ ਦੇ ਮਨਾਂ ਅੰਦਰ ਉਹਨਾਂ ਆਪਣੇ ਗੁਰੂ ਪ੍ਰਤੀ ਬੈਠ ਜਾਂਦਾ ਹੈ, ਕਿਉਂਕਿ ਉਸ ਉਪਦੇਸ਼ ਨਾਲ ਉਹਨਾਂ ਦੇ ਗਿਆਨ ਵਿੱਚ ਵਾਧਾ ਹੋਣਾ ਹੁੰਦਾ ਹੈ, ਜਿਸ ਨਾਲ ਉਹਨਾਂ ਦੇ ਅੰਦਰੋਂ ਭਰਮ ਦੂਰ ਹੋਣਾ ਹੁੰਦਾ ਹੈ। ਜੋ ਗੁਰੂ ਭਰਮ ਦਾ ਨਾਸ ਨਹੀਂ ਕਰ ਸਕਦਾ, ਉਸ ਨੂੰ ਤਾਂ ਉਪਦੇਸ਼ ਕਰਨ ਦਾ ਵੀ gurbani ਅਨੁਸਾਰ ਕੋਈ ਅਧਿਕਾਰ ਨਹੀਂ ਹੈ। ਜਿਵੇਂ ਕਿ gurbani ਦਾ ਵਾਕ ਹੈ, ਅਭਿਆਗਤ ਇਹ ਨ ਆਖੀਅਨ ਜਿਨ ਕੇ ਚਿੱਤ ਮੈਂ ਭਰਮ, ਤਿਸ ਦੈ ਤਿਤੈ ਨਾਨਕਾ ਤੇਹੋ ਜਿਹਾ ਧਰਮ। ਭਾਵ ਗੁਰੂ ਉਹਨਾਂ ਨੂੰ ਨਹੀਂ ਆਖਿਆ ਜਾ ਸਕਦਾ ਜਿਨ੍ਹਾਂ ਦੇ ਅੰਦਰ ਭਰਮ ਹੈ। ਜਿਨ੍ਹਾਂ ਦੇ ਅੰਦਰ ਭਰਮ ਹੈ, ਜਿਹੜਾ ਉਹ ਉਪਦੇਸ਼ ਕਰਨਗੇ, ਉਹ ਗਾਹਾਂ ਆਪਣੇ ਚੇਲਿਆਂ ਜਾਂ ਸਿੱਖਾਂ ਦੇ ਮਨਾਂ ਵਿੱਚ ਵੀ ਭਰਮ ਹੀ ਪੈਦਾ ਕਰਨਗੇ। ਇਸ ਲਈ ਉਹਨਾਂ ਨੂੰ ਗੁਰੂ ਨਹੀਂ ਆਖਿਆ ਜਾ ਸਕਦਾ। ਜਿਵੇਂ ਕਿ ਭਗਤ ਕਬੀਰ ਜੀ ਵੀ ਇਹ ਤਾੜਨਾ ਕਰਦੇ ਹੋਏ ਲਿਖਦੇ ਹਨ, ਕਬੀਰ ਮਾਈ ਮੁੰਡੋ ਤੇ ਗੁਰੂ ਕੀ ਜਾਂ ਤੇ ਭਰਮ ਨਾ ਜਾਏ। ਜਿਸ ਤੋਂ ਇਹ ਸਪਸ਼ਟ ਹੋ ਜਾਂਦਾ ਕਿ ਕਿਸੇ ਵੀ ਗੁਰੂ ਦੀ ਜ਼ਿੰਮੇਵਾਰੀ ਇਹ ਹੈ ਕਿ ਉਹ ਆਪਣੇ ਸਿੱਖਾਂ ਦਾ ਭਰਮ ਨਾਸ ਕਰੇ। ਜੇ ਉਹ ਐਸਾ ਨਹੀਂ ਕਰ ਸਕਦਾ ਤਾਂ ਉਸ ਪਖੰਡੀ ਗੁਰੂ ਜਾਂ ਸੰਤ ਦੀ ਜਿਹੜੀ ਮੱਤ ਹੈ, ਉਸ ਦਾ ਪਰਦਾਫਾਸ਼ ਕਰ ਦੇਣਾ ਚਾਹੀਦਾ ਹੈ। ਲੋਕਾਂ ਵਿੱਚ ਉਸ ਦਾ ਦੱਸ ਦੇਣਾ ਚਾਹੀਦਾ ਕਿ ਸੰਤ ਕੋਲ ਗਿਆਨ ਨਹੀਂ ਹੈ, ਭਰਮ ਗਿਆਨ ਹੈ, ਅਗਿਆਨਤਾ ਹੈ, ਤਾਂ ਕਿ ਹੋਰ ਲੋਕ ਉਸਦੇ ਇਸ ਝਾਂਸੇ ਵਿੱਚ ਨਾ ਆਉਣ ਕਿ ਉਹਨੂੰ ਬ੍ਰਹਮ ਗਿਆਨੀ, ਜਿਵੇਂ ਲੋਕ ਕਹਿੰਦੇ ਅੱਜ ਕੱਲ੍ਹ ਹਰੇਕ ਨੂੰ, ਇਸ ਗੱਲ ਤੋਂ ਜਾਣੂ ਹੋ ਸਕਣ। ਕਿਉਂਕਿ ਸਿੱਧ ਵੀ ਸਮਾਧੀ ਵਿੱਚ ਪਰਮੇਸ਼ਰ ਦੀਆਂ ਗੱਲਾਂ ਭਾਵ ਨਾਦ ਸੁਣਨ ਦੀਆਂ ਗੱਲਾਂ ਦੱਸਦੇ ਹੋਏ ਕਹਿੰਦੇ ਸੁਣੇ ਗਏ ਹਨ। ਅਸੀਂ ਪਰਮੇਸ਼ਰ ਦੀ ਇਹ ਸਾਰੀ ਖੇਡ ਬੁੱਝ ਲਈ ਹੈ, ਜਿਹੜੀ ਕਿ ਉਸਨੇ ਸਾਨੂੰ ਆਪ ਨਾਦ ਦੁਆਰਾ ਦੱਸੀ ਹੈ ਤੇ ਅਸੀਂ ਸੁਣੀ ਹੈ। ਅਸੀਂ ਸੁਣਿਆ ਹੈ ਕਿ ਇਹ ਧਰਤੀ ਕਿਸੇ ਬਲਦ ਦੇ ਸਿੰਗ ਉੱਤੇ ਆਕਾਸ਼ ਵਿੱਚ ਖਲੋਤੀ ਹੋਈ ਹੈ। ਇਸ ਤੋਂ ਅੱਗੇ ਅਸੀਂ ਇਹ ਵੀ ਸੁਣਿਆ ਕਿ ਸਮੁੰਦਰ ਵਿੱਚ ਬਹੁਤ ਸਾਰੇ ਦੀਪ ਭਾਵ ਟਾਪੂ ਹਨ, ਜੈਸੇ ਕਿ ਸਾਡੀ ਧਰਤੀ। ਆਕਾਸ਼ ਵਿੱਚ ਤੇ ਪਤਾਲ ਵਿੱਚ ਬਹੁਤ ਸਾਰੇ ਹੋਰ ਵੀ ਬ੍ਰਹਮੰਡ ਹਨ ਜਿਨ੍ਹਾਂ ਉੱਪਰ ਜੀਵਨ ਹੈ। ਪਰ ਇਹੋ ਜਿਹੀਆਂ ਫੋਕੀਆਂ ਭਾਵ ਗਿਆਨ ਤੋਂ ਸੱਖਣੀਆਂ ਮਨ ਘੜਤ ਸਾਖੀਆਂ ਸੁਣਾਉਣ ਵਾਲਿਆਂ ਵਿੱਚੋਂ ਇੱਕ ਵੀ ਇਹੋ ਜਿਹਾ ਨਹੀਂ ਨਿਕਲਿਆ ਜਿਹੜਾ ਕਿ ਜੀਵਨ ਮੁਕਤੀ ਦਾ ਮਾਰਗ ਸਮਝਾ ਸਕੇ। ਇਹ ਤਾਂ ਉਲਟਾ ਇਹ ਪ੍ਰਚਾਰ ਕਰਦੇ ਰਹੇ ਕਿ ਜੀਵਨ ਮੁਕਤ ਅਵਸਥਾ ਪ੍ਰਾਪਤ ਕਰ ਲੈਣਾ ਇੱਕ ਖਿਆਲੀ ਪੁਲਾਓ ਹੈ, ਜਿਸ ਨੂੰ ਅੱਜ ਤੱਕ ਕਿਸੇ ਨੇ ਵੀ ਚੱਖ ਕੇ ਉਸ ਦਾ ਸਵਾਦ ਨਹੀਂ ਦੱਸਿਆ। ਇਹ ਲੋਕ ਤਾਂ ਮਰਨ ਉਪਰੰਤ ਹੀ ਮੁਕਤੀ ਮਿਲਣ ਦੀ ਵਕਾਲਤ ਕਰਦੇ ਸਨ। ਜੀਵਨ ਮੁਕਤੀ ਦੀ ਧਾਰਨਾ ਨੂੰ ਉੱਕਾ ਹੀ ਆਪਣੇ ਕੂੜ ਰੂਪੀ ਪੋਚੇ ਨਾਲ ਢੱਕਣ ਵਿੱਚ ਹੀ ਸਦਾ ਯਤਨਸ਼ੀਲ ਰਹਿੰਦੇ ਸਨ, ਕਿਉਂਕਿ ਉਹ ਭਲੀ ਭਾਂਤ ਜਾਣਦੇ ਸਨ ਕਿ ਜੀਵਨ ਮੁਕਤੀ ਦੇ ਮਾਰਗ ਵਿਚਲੇ ਬ੍ਰਹਮ ਗਿਆਨ ਹੱਥੋਂ ਹੀ ਸਾਡੇ ਭਰਮ ਗਿਆਨ ਦੀ ਮੌਤ ਹੈ। ਜਿੱਥੇ ਇਤਨਾ ਵਿਰੋਧ ਹੋਵੇ, ਉੱਥੇ ਬ੍ਰਹਮ ਗਿਆਨ, ਜਿਸ ਦਾ ਕਿ ਉਹ ਖੁੱਲ੍ਹੇ ਤੌਰ 'ਤੇ ਵਿਰੋਧ ਨਹੀਂ ਕਰ ਸਕਦੇ, ਕਿਉਂਕਿ ਇਹਦੇ ਵਿਚਲੇ ਤਰਕ ਇਤਨੇ ਸ਼ਕਤੀਸ਼ਾਲੀ ਸਨ ਕਿ ਜਿਨ੍ਹਾਂ ਦਾ ਸਾਹਮਣਾ ਕਰਨਾ ਉਹਨਾਂ ਦੀ ਮੰਦਬੁੱਧੀ ਦੇ ਵੱਸ ਵਿੱਚ ਦੀ ਗੱਲ ਨਹੀਂ ਸੀ। ਸਿੱਧਾਂ ਵੱਲੋਂ ਉੱਪਰਲੇ ਮਨੋਂ ਤਾਂ ਭਾਵ ਮੰਨ ਲਿਆ ਜਾਂਦਾ ਰਿਹਾ, ਪਰ ਅੰਦਰੋਂ ਵਿਰੋਧ ਬਣਿਆ ਰਹਿਣਾ ਕੁਦਰਤੀ ਗੱਲ ਸੀ। ਇਸ ਦਾ ਜ਼ਿਕਰ ਇਸ ਪੰਕਤੀ ਵਿੱਚ ਸਤਿਗੁਰੂ ਜੀ ਕਰਦੇ ਹੋਏ ਸਿੱਧਾਂ ਨੂੰ ਇਹ ਸਵਾਲ ਕਰਦੇ ਹਨ ਕਿ ਤੁਸੀਂ ਆਕਾਸ਼ਬਾਣੀ ਨਾਦ ਜੋ ਸੁਣਦੇ ਹੋ ਜਾਂ ਤੁਹਾਡੇ ਵੱਡੇ ਵਡੇਰੇ ਸੁਣਦੇ ਰਹੇ ਹਨ, ਉਸ ਦਾ ਗਿਆਨ ਤੁਸੀਂ ਕੇਵਲ ਪਰਮੇਸ਼ਰ ਦੀ ਰਚਨਾ ਤੱਕ ਹੀ ਸੀਮਿਤ ਦੱਸਦੇ ਹੋ। ਇਹ ਸਭ ਰਚਨਾ ਦਾ ਗਿਆਨ ਤਾਂ ਕੇਵਲ ਮਾਇਆ ਦਾ ਗਿਆਨ ਹੀ ਹੈ। ਮਾਇਆਪਤੀ ਦੀ ਭਾਵ ਰਚਨਹਾਰੇ ਦੀ ਕੋਈ ਜਾਣਕਾਰੀ ਤੁਹਾਡੇ ਪਾਸ ਨਹੀਂ ਹੈ। ਇਸ ਲਈ ਇਸ ਨੂੰ ਮਾਇਆ ਰਹਿਤ ਗਿਆਨ ਦੀ ਬਰਾਬਰੀ ਨਹੀਂ ਦਿੱਤੀ ਜਾ ਸਕਦੀ। ਇਹ ਗਿਆਨ ਤਾਂ ਸਾਰੇ ਮਾਇਆਧਾਰੀ ਪਾਸ ਵੀ ਆਮ ਮਿਲ ਜਾਂਦਾ ਹੈ। ਇਸ ਲਈ ਇਹ ਸਿੱਧ ਹੁੰਦਾ ਹੈ ਕਿ ਤੁਸੀਂ ਕੰਨਾਂ ਨਾਲ ਜੋ ਸੁਣਦੇ ਹੈ ਸੁਣਦੇ ਹੋ, ਉਸ ਵਿੱਚ ਕੋਈ ਵੀ ਐਸੀ ਗੱਲ ਨਹੀਂ ਜਿਸ ਦੁਆਰਾ ਮਨ ਦੀ ਮਨ ਵਿੱਚ ਗਿਆਨ ਦੀ ਰੌਸ਼ਨੀ ਪੈਦਾ ਹੋ ਸਕੇ। ਪਰ ਇੱਕ ਹੋਰ ਵੀ ਵਿਚਾਰਧਾਰਾ ਦੇ ਲੋਕ ਇਸ ਨਾਦ ਸੁਣਨ ਦਾ ਦਾਅਵਾ ਕਰਦੇ ਰਹੇ ਹਨ। ਉਹ ਇਸ ਨਾਦ ਨੂੰ ਬਿਨਾਂ ਕੰਨਾਂ ਦੀ ਮਦਦ ਤੋਂ ਸੁਣਿਆ ਜਾਣ ਵਾਲਾ ਹਿਰਦੇ ਵਿੱਚ ਸਿੱਧਾ ਗਿਆਨ ਸਰੂਪ ਸੰਕੇਤ ਵਜੋਂ ਦੱਸਦੇ ਹਨ।
ਉਹ ਲੋਕ ਇਹ ਵੀ ਮੰਨਦੇ ਹਨ ਕਿ ਇਸ ਨਾਦ ਨੂੰ ਸੁਣਨ ਵਾਲਾ ਜੀਵਨ ਮੁਕਤ ਅਵਸਥਾ ਨੂੰ ਪ੍ਰਾਪਤ ਕਰ ਲੈਂਦਾ ਹੈ। ਇਸ ਸ਼੍ਰੇਣੀ ਵਿੱਚ ਨਾਰਦ ਤੋਂ ਲੈ ਕੇ ਧਰੂ, ਪ੍ਰਹਿਲਾਦ, ਕਬੀਰ, ਤਰਲੋਚਨ, ਨਾਮਦੇਵ, ਭਗਤ ਰਵਿਦਾਸ ਆਦਿ ਸਾਰੇ ਦੇ ਸਾਰੇ ਭਗਤ ਆਉਂਦੇ ਹਨ। ਇਸੇ ਲਈ ਸਤਿਗੁਰੂ ਜੀ ਸਿੱਧਾਂ ਤੋਂ ਪੁੱਛਦੇ ਹਨ ਕਿ ਤੁਸੀਂ ਸਾਰੇ ਅੱਜ ਤੱਕ ਮਰਦੇ ਹੀ ਚਲੇ ਆ ਰਹੇ ਹੋ, ਮਰਨ ਉਪਰੰਤ ਮਿਲਣ ਵਾਲੀ ਮੁਕਤੀ ਝੂਠੀ ਤਸੱਲੀ ਤੋਂ ਵੱਧ ਕੁਝ ਵੀ ਨਹੀਂ ਹੈ। ਪਰ ਦੂਸਰਾ ਦੂਸਰੇ ਪਾਸੇ ਇਹ ਭਗਤ ਸ਼੍ਰੇਣੀ ਦੇ ਲੋਕ ਜਿਹੜੇ ਕਿ ਨਾਦ ਸੁਣਨ ਦਾ ਦਾਅਵਾ ਕਰਦੇ ਹਨ, ਉਹ ਜੀਵਨ ਮੁਕਤ ਅਵਸਥਾ ਪ੍ਰਾਪਤ ਕਰਾਉਣ ਦੀ ਵਿਧੀ ਵੀ ਜਾਣਦੇ ਹਨ, ਇਸ ਵਿਧੀ ਦਾ ਪ੍ਰਚਾਰ ਵੀ ਕਰਦੇ ਹਨ। ਉਹਨਾਂ ਦਾ ਗਿਆਨ ਦੀਆਂ ਗੱਲਾਂ ਦੀ ਤੁਸੀਂ ਵੀ ਹਮਾਇਤ ਕਰਦੇ ਰਹਿੰਦੇ ਹੋ, ਜਿਹੜੀਆਂ ਕਿ ਤੁਹਾਡੇ ਆਪਣੇ ਭਰਮ ਗਿਆਨ ਦਾ ਹੀ ਵਿਰੋਧ ਕਰਦੀਆਂ ਹਨ। ਇਸ ਸਭ ਕੁਝ ਕਹਿਣ ਦਾ ਮਤਲਬ ਇਹ ਹੈ ਕਿ ਸਤਿਗੁਰੂ ਜੀ ਮੁਤਾਬਕ ਜੀਵਨ ਮੁਕਤ ਅਵਸਥਾ, ਨਿਰਭੈ ਅਵਸਥਾ ਕੇਵਲ ਭਗਤਾਂ ਨੂੰ ਹੀ ਪ੍ਰਾਪਤ ਹੁੰਦੀ ਹੈ, ਜਿਸ ਨਾਲ ਉਹਨਾਂ ਦੇ ਜੰਮਣ ਮਰਨ ਦਾ ਭੈ ਕੱਟੇ ਜਾਣ ਪਿੱਛੋਂ ਸਦਾ ਵਿਗਾਸ ਭਾਵ ਪਰਮ ਪਦ ਅਵਸਥਾ ਦੀ ਪ੍ਰਾਪਤੀ ਹੋ ਜਾਂਦੀ ਹੈ, ਜਿਸ ਨਾਲ ਉਹਨਾਂ ਦਾ ਹਰ ਕਿਸਮ ਦੇ ਦੁੱਖ, ਪਾਪ ਤੇ ਭਰਮ ਦਾ ਸਦਾ ਲਈ ਨਾਸ ਹੋ ਜਾਂਦਾ ਹੈ, ਜਿਸ ਤੋਂ ਇਹਨਾਂ ਭਗਤਾਂ ਦੇ ਅਸਲੀ ਨਾਦ ਸੁਣਨ ਦੇ ਦਾਅਵੇ ਦੀ ਸੱਚਾਈ ਵੀ ਪੁਸ਼ਟੀ ਹੋ ਜਾਂਦੀ ਹੈ। ਜਿਵੇਂ ਕਿ ਸਿੱਧਾਂ ਨੇ ਪਹਿਲਾਂ ਦੱਸਿਆ ਹੈ ਕਿ ਜਿਹੜੀ ਧਰਤੀ ਹੈਗੀ ਆਕਾਸ਼ ਵਿੱਚ ਧੌਲੇ ਬੁਲਦ ਦੇ ਸਿੰਗ ਉੱਪਰ ਖੜ੍ਹੀ ਹੈ। ਸੋ ਇਸ ਤਰ੍ਹਾਂ gurbani ਵਿੱਚ ਵਾਕ ਹੈ, ਬਿਨ ਥੰਮਾ ਗਗਨ ਰਹਾਇਆ ਸ਼ਬਦ ਨਿਸਾਣਿਆ। ਹੁਣ ਜਿਨ੍ਹਾਂ ਨੇ ਸੁਣੀ ਹੈ, ਜਿਵੇਂ gurbani ਉਚਾਰਨ ਕੀਤੀ ਹੈ, ਪਹਿਲਾਂ ਨਾਦ ਨੂੰ ਸੁਣਿਆ ਹੈ ਆਪਣੇ ਹਿਰਦੇ ਵਿੱਚ, ਫਿਰ ਉਹਦਾ ਵਿਖਿਆਨ ਕੀਤਾ। ਉਹਨਾਂ ਨੇ ਦੱਸਿਆ ਹੈ ਕਿ ਜਿਹੜੀ ਇਹ ਧਰਤੀ ਹੈ ਗਗਨ ਵਿੱਚ ਹੁਕਮ ਦੁਆਰਾ, ਸ਼ਬਦ ਗੁਰੂ ਦੁਆਰਾ ਇਹ ਖੜ੍ਹੀ ਹੈ। ਜਿਵੇਂ ਕਿ sukhmani sahib ਵਿੱਚ ਵੀ ਗੁਰਵਾਕ ਹੈ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਆਗਾਸ ਪਤਾਲ, ਨਾਮ ਕੇ ਧਾਰੇ ਪੁਰੀਆ ਸਭ ਭਵਨ। ਹੁਣ ਇਸ ਤੋਂ ਵੀ ਇਸ ਇਸ ਗੱਲ ਦੀ ਪੁਸ਼ਟੀ ਹੁੰਦੀ ਹੈ ਕਿ ਜਿਨ੍ਹਾਂ ਨੇ ਜਿਨ੍ਹਾਂ ਨੂੰ ਸੁਣੀ ਹੈ ਉਹਨਾਂ ਨੇ ਉਸ ਸੱਚਾਈ ਦਾ ਬਿਆਨ ਕੀਤਾ ਹੈ। ਇਸੇ ਤਰ੍ਹਾਂ ਦਸਮ ਗ੍ਰੰਥ ਵਿੱਚ ਵੀ ਗੁਰਵਾਕ ਹੈ, ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਇਸ ਤੋਂ ਵੀ ਇਹੋ ਹੀ ਸਪਸ਼ਟ ਹੁੰਦਾ ਹੈ ਕਿ ਸਿੰਧ ਭਾਵ ਸਮੁੰਦਰ, ਪਰਬਤ, ਮੇਦਨੀ ਭਾਵ ਧਰਤੀ, ਇਹ ਸਾਰੇ ਆਕਾਸ਼ ਵਿੱਚ ਪਰਮੇਸ਼ਰ ਦੇ ਹੁਕਮ ਦੇ ਨਾਲ ਖੜ੍ਹੇ ਹਨ। ਸੁਣੀਐ ਈਸਰ ਬ੍ਰਹਮਾ ਇੰਦ, ਸੁਣੀਐ ਮੁਖ ਸਲਾਹਣ ਮੰਦ, ਸੁਣੀਐ ਜੋਗ ਜੁਗਤੀ ਤਨ ਭੇਦ, ਸੁਣੀਐ ਸਾਸਤ ਸਿਮਰਤੀ ਵੇਦ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ। ਇਸ ਤੋਂ ਪਿਛਲੀ ਪੌੜੀ ਵਿੱਚ ਸਤਿਗੁਰੂ ਜੀ ਬ੍ਰਹਮਾ, ਵਿਸ਼ਨੂੰ ਤੇ ਗੋਰਖ ਨੂੰ ਇੱਕ ਮਤ ਵਿੱਚ ਵਿਸ਼ਵਾਸ ਰੱਖਣ ਵਾਲੇ ਆਖ ਚੁੱਕੇ ਹਨ, ਪਰ ਇਸ ਪੌੜੀ ਵਿੱਚ ਉਹਨਾਂ ਦਾ ਇੱਕ ਮਤ ਦੇ ਧਾਰਨੀ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਗੁਰਮਤਿ ਦੀ ਸਹੀ ਸਮਝ ਨਾ ਹੋਣ ਕਰਕੇ ਮਤਭੇਦ ਹੋਣ ਦਾ ਸੰਕੇਤ ਦਿੰਦੇ ਹਨ। ਇਸ ਲਈ ਉਹ ਈਸਰ, ਬ੍ਰਹਮਾ ਤੇ ਇੰਦਰ ਨੂੰ ਤਾਂ ਇੱਕੋ ਦਿਸ਼ਾ ਵਿੱਚ ਜਾ ਰਹੇ ਮੰਨਦੇ ਹਨ, ਭਾਵੇਂ ਇਹਨਾਂ ਵਿੱਚ ਅੱਗੇ ਵੀ ਜਾ ਕੇ ਕੁਝ ਫਰਕ ਪੈ ਜਾਂਦਾ ਹੈ। ਕਹਿਣ ਤੋਂ ਭਾਵ ਇਹ ਹੈ ਕਿ ਬ੍ਰਹਮਾ, ਜਿਸ ਨੂੰ ਕਿ ਬ੍ਰਹਮ ਗਿਆਨ ਭਾਵ ਗਿਆਨ ਮਾਰਗ ਦਾ ਧਾਰਨੀ ਮੰਨਿਆ ਗਿਆ ਹੈ, ਅਤੇ ਵਿਸ਼ਨੂੰ ਅਤੇ ਇੰਦਰ ਜੋ ਸੰਸਾਰੀ ਰਾਜੇ ਹੀ ਹੁੰਦੇ ਹਨ, ਨਾਲ ਵਿਚਾਰਧਾਰਾ ਦਾ ਬਹੁਤਾ ਫਰਕ ਨਹੀਂ, ਕਿਉਂਕਿ ਦੋਵੇਂ ਹੀ ਪਰਮੇਸ਼ਰ ਨੂੰ ਨਿਰਾਕਾਰ, ਸਰਬ ਸ਼ਕਤੀਮਾਨ, ਕਰਤਾ ਪੁਰਖ, ਸਰਬ ਵਿਆਪਕ ਮੰਨਦੇ ਹਨ। ਫਰਕ ਕੇਵਲ ਉਸ ਵੇਲੇ ਪੈ ਜਾਂਦਾ ਹੈ ਜਦੋਂ ਕੋਈ ਰਾਜਾ ਥੋੜ੍ਹਾ ਬਹੁਤਾ ਪਰਪੰਚ ਦੇਖ ਕੇ, ਦੋ ਚਾਰ ਰਾਖਸ਼ਾਂ ਨੂੰ ਮਾਰ ਕੇ, ਵੱਧ ਕਰਕੇ ਆਪਣੇ ਆਪ ਨੂੰ ਹੀ ਪਰਮੇਸ਼ਰ ਕਹਾਉਣ ਲੱਗ ਪੈਂਦਾ ਹੈ। ਇਸ ਲਈ ਸਤਿਗੁਰ ਜੀ ਈਸ਼ਰ, ਬ੍ਰਹਮਾ, ਇੰਦ ਦੀ ਸੁਣੀ ਹੋਈ ਗੱਲ ਨੂੰ ਇੱਕੋ ਹੀ ਗੱਲ ਮੰਨਦੇ ਹਨ, ਕਿਉਂਕਿ ਸੁਣਨ ਪਿੱਛੋਂ ਉਹਨਾਂ ਨੇ ਜੋ ਕੁਝ ਦੱਸਿਆ ਹੈ, ਪਰਮੇਸ਼ਰ ਦੀ ਆਕਾਸ਼ਬਾਣੀ ਜਾਂ ਵਿਯੋਮ ਬਾਣੀ ਜਿਸ ਨੂੰ ਸੁਣ ਜਾਵੇ, ਜਿਹੜੀ ਕਿ ਹਿਰਦੇ ਵਿੱਚ ਕੰਨਾਂ ਤੋਂ ਬਗੈਰ ਸੁਣਿਆ ਜਾਂਦਾ ਹੈ, ਜਿਵੇਂ ਕਿ gurbani ਦਾ ਵਾਕ ਹੈ, ਅੱਖਾਂ ਬਾਝੋਂ ਦੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜਿਹਬਾ ਬਾਝੋਂ ਬੋਲਣਾ ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤੋ ਖਸਮੇ ਮਿਲਣਾ। ਸੁਣਨ ਉਪਰੰਤ ਹੀ ਉਹ ਮੰਦਬੁੱਧੀ ਵੀ ਮਹਾਨ ਪੁਰਸ਼ ਬਣ ਜਾਂਦਾ ਹੈ, ਜਿਵੇਂ ਕਿ ਭਗਤ ਰਵਿਦਾਸ ਜਾਂ ਹੋਰ ਭਗਤ, ਭਗਤ ਕਬੀਰ ਜੀ, ਭਗਤ ਨਾਮਦੇਵ, ਇਹ ਸਾਰਿਆਂ ਨੂੰ ਜਿਹੜੇ ਇਹ ਉੱਚੀਆਂ ਜਾਤੀਆਂ ਵਾਲੇ ਸੀ ਉਹਨਾਂ ਨੂੰ ਮੰਦ ਭਾਵ ਮੰਦਬੁੱਧੀ ਮੰਨਦੇ ਸਨ। ਪਰ ਜਦੋਂ ਉਹਨਾਂ ਨੂੰ ਬ੍ਰਹਮ ਗਿਆਨ ਸੁਣਾਈ ਦਿੱਤਾ, ਭਾਵ ਉਹਨਾਂ ਨੂੰ ਧੁਰ ਕੀ ਬਾਣੀ ਉਹਨਾਂ ਦੇ ਅੰਦਰ ਪ੍ਰਗਟ ਹੋਈ, ਜਿਸ ਦੇ ਨਾਲ ਉਹ ਮੰਦਬੁੱਧ ਵੀ ਮਹਾਨ ਪੁਰਸ਼ ਬਣ ਗਏ, ਜਿਵੇਂ ਕਿ ਉਹਨਾਂ ਦੀ ਜਿਹੜੀ ਬਾਣੀ ਹੈ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਸੰਸਾਰ ਵਿੱਚ ਬਹੁਤ ਜਸ ਖੱਟ ਗਏ। ਜਦੋਂ ਉਹ ਪਰਮੇਸ਼ਰ ਦੀ ਗੱਲ ਨੂੰ ਸੰਸਾਰੀ ਲੋਕਾਂ ਨੂੰ ਦੱਸ ਕੇ ਨਿਹਾਲ ਕਰਨ ਯੋਗ ਹੋ ਜਾਂਦਾ ਹੈ। ਸਾਰੇ ਗੁਰ ਪੀਰ ਭਗਤ ਇਸੇ ਹੀ ਸ਼੍ਰੇਣੀ ਵਿੱਚ ਆਉਂਦੇ ਹਨ। ਸੰਸਾਰੀ ਲੋਕ ਉਸ ਦੀ ਅਗਵਾਈ ਵਿੱਚ ਭਵ ਸਾਗਰ ਤਰਨ ਵਿੱਚ ਲੱਗੇ ਰਹਿੰਦੇ ਹਨ। ਪਰ ਇਸ ਤੋਂ ਹਟ ਕੇ ਗੋਰਖ ਪੰਥੀਆਂ ਜੋਗੀਆਂ ਬਾਰੇ ਦੱਸਦੇ ਹੋਏ ਸਤਿਗੁਰੂ ਜੀ ਆਖਦੇ ਹਨ ਕਿ ਜੋਗੀ ਇਸ ਨਿਰਾਕਾਰ ਪਰਮੇਸ਼ਰ ਦੀ ਗੁਪਤੀ ਬਾਣੀ ਨੂੰ ਹਿਰਦੇ ਵਿੱਚ ਸੁਣਨ ਦੀ ਬਜਾਏ ਕੰਨਾਂ ਨਾਲ ਸੁਣ ਲੈਣ ਦੇ ਭੁਲੇਖੇ ਵਿੱਚ ਕੁਰਾਹੇ ਪੈ ਗਏ। ਇਸ ਲਈ ਇਹ ਜੋਗੀ ਅੰਤਰ ਧਿਆਨ ਹੋ ਕੇ ਸਰੀਰ ਵਿੱਚੋਂ ਸਰੀਰ ਦੀ ਮਸ਼ੀਨ ਚੱਲਣ ਵਾਲੀਆਂ, ਪੈਦਾ ਹੋਣ ਵਾਲੀਆਂ ਕਈ ਕਿਸਮ ਦੀਆਂ ਧੁਨੀਆਂ ਆਵਾਜ਼ਾਂ ਨੂੰ ਸੁਣਨ ਲੱਗ ਗਏ, ਜਿਸ ਨਾਲ ਉਹਨਾਂ ਨੇ ਸਰੀਰ ਤਨ ਬਾਰੇ ਤਾਂ ਕਾਫੀ ਡੂੰਘੀ ਜਾਣਕਾਰੀ ਪ੍ਰਾਪਤ ਕਰ ਲਈ, ਪਰ ਤਨ ਵਿਚਲੇ ਮਨ ਬਾਰੇ ਕੋਈ ਵੀ ਜਾਣਕਾਰੀ ਪ੍ਰਾਪਤ ਨਾ ਕਰ ਸਕੇ। ਇਸ ਲਈ ਉਹ ਮਨ ਦੀ ਬਜਾਏ ਤਨ ਦੀ ਖੋਜ ਵਿੱਚ ਭਟਕ ਗਏ। ਇਹਨਾਂ ਤੋਂ ਉਪਰੰਤ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਇਸ ਅਗੰਮੀ ਬਾਣੀ ਨੂੰ ਸੁਣ ਲੈਣ ਦੇ ਦਾਅਵੇ ਕੀਤੇ ਹਨ, ਜਿਨ੍ਹਾਂ ਦਾ ਜ਼ਿਕਰ ਸ਼ਾਸਤਰਾਂ ਵਿੱਚ ਦਰਜ ਮਿਲਦਾ ਹੈ, ਪਰ ਸਿਮਰਤੀ ਤੇ ਸ਼ਾਸਤਰਾਂ ਦੀ ਵਿਚਾਰਧਾਰਾ ਨੂੰ gurbani ਵਿੱਚ ਪੁੰਨ ਅਤੇ ਪਾਪ ਦੀ ਵਿਚਾਰਧਾਰਾ ਮੰਨਿਆ ਗਿਆ ਹੈ, ਜਿਸ ਉਪਜ ਜਿਸ ਦੀ ਉਪਜ ਮਨ ਬੁੱਧੀ ਤੋਂ ਮੰਨੀ ਗਈ ਹੈ, ਨੂੰ ਤੱਤ ਗਿਆਨ ਤੋਂ ਸੱਖਣੀ ਆਖਿਆ ਗਿਆ ਹੈ। ਜਿਵੇਂ ਜਿਵੇਂ ਕਿ ਆਨੰਦ ਸਾਹਿਬ ਵਿੱਚ ਵਾਕ ਹੈ, ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੇ ਸਾਰ ਨ ਜਾਣੀ। ਸੋ ਇਸ ਗੱਲ ਦਾ ਪ੍ਰਮਾਣ ਹੈ ਕਿ ਸਿਮਰਤੀ ਸ਼ਾਸਤਰਾਂ ਦੇ ਲਿਖਾਰੀਆਂ ਨੇ ਆਪਣੇ ਅੰਦਰ ਪਰਮੇਸ਼ਰ ਦੀ ਗੱਲ ਸੁਣ ਸੁਣ ਲੈਣ ਦਾ ਕੇਵਲ ਭਰਮ ਹੀ ਪਾ ਲਿਆ ਹੈ। ਇਸ ਤੋਂ ਅਗਲੀ ਪੰਕਤੀ ਵਿੱਚ ਸਤਿਗੁਰੂ ਨਾਨਕ ਦੇਵ ਜੀ ਦੱਸਦੇ ਹਨ ਕਿ ਭਗਤਾਂ ਨੇ ਜਿਨ੍ਹਾਂ ਨੇ ਬਾਣੀ ਸੁਣੀ ਹੈ, ਉਹਨਾਂ ਦੇ ਅੰਦਰ ਸਦਾ ਹੀ ਖੇੜਾ ਰਹਿੰਦਾ ਹੈ।
ਅਤੇ ਉਹਨਾਂ ਦੇ ਦੁੱਖਾਂ ਦਾ ਭਾਵ ਭਰਮ ਦਾ ਨਾਸ ਹੋ ਜਾਂਦਾ ਹੈ ਅਤੇ ਉਹ ਹਮੇਸ਼ਾ ਖੁਸ਼ੀ ਖੇੜੇ ਵਿੱਚ ਰਹਿੰਦੇ ਹਨ। ਸੁਣੀਐ ਸਤ ਸੰਤੋਖ ਗਿਆਨ, ਸੁਣੀਐ ਅੱਠ ਸਠ ਕਾ ਇਸਨਾਨ, ਸੁਣੀਐ ਪੜ ਪੜ ਪਾਵੈ ਮਾਨ, ਸੁਣੀਐ ਲਾਗੈ ਸਹਿਜ ਧਿਆਨ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ। ਪਿਛਲੀਆਂ ਦੋ ਪੌੜੀਆਂ ਵਿੱਚ ਪਰਮੇਸ਼ਰ ਦੀ ਗੱਲ ਨਾਦ ਸੁਣ ਲੈਣ ਬਾਰੇ ਸਿਰਫ ਉਹਨਾਂ ਲੋਕਾਂ ਦਾ ਜ਼ਿਕਰ ਆਇਆ ਹੈ ਜਿਨ੍ਹਾਂ ਨੇ ਜਾਂ ਤਾਂ ਅਸਲ ਨਾਦ, ਜੋ ਕਿ ਕੰਨਾਂ ਨਾਲ ਸੁਣਿਆ ਹੀ ਨਹੀਂ ਜਾ ਸਕਦਾ, ਦੀ ਬਜਾਏ ਕੁਝ ਹੋਰ ਕੰਨਾਂ ਨਾਲ ਸੁਣਨ ਦਾ ਧੋਖਾ ਖਾਧਾ, ਜਾਂ ਫਿਰ ਆਪਣੀ ਝੂਠੀ ਭਲ ਬਣਾਉਣ ਲਈ ਆਕਾਸ਼ਬਾਣੀ ਸੁਣ ਲੈਣ ਦਾ ਪ੍ਰੋਪੇਗੈਂਡਾ ਕੀਤਾ ਤੇ ਕਰਵਾਇਆ ਹੈ। ਅਸਲ ਵਿੱਚ ਉਹਨਾਂ ਵਿੱਚੋਂ ਕਿਸੇ ਨੇ ਵੀ ਉਹ ਨਾਦ ਨਹੀਂ ਸੁਣਿਆ ਜਿਸ ਨੂੰ gurbani ਵਿੱਚ ਅਨਹਦ ਨਾਦ ਕਿਹਾ ਗਿਆ ਹੈ, ਅਨਹਦ ਬਾਣੀ ਕਿਹਾ ਗਿਆ ਹੈ। ਹੁਣ ਅਗਲੀਆਂ ਪੌੜੀਆਂ ਵਿੱਚ ਸਤਿਗੁਰੂ ਜੀ ਅਸਲੀ ਨਾਦ ਦਾ ਗਿਆਨ ਕਰਾਉਂਦੇ ਇਹ ਦੱਸ ਰਹੇ ਹਨ ਕਿ ਜਿਨ੍ਹਾਂ ਨੇ ਨਾਦ ਸੁਣਿਆ ਹੈ, ਉਹਨਾਂ ਨੇ ਇਸ ਨਾਦ ਨੂੰ ਸੱਤ ਅਤੇ ਸੰਤੋਖ ਦੀ ਵਿਚਾਰ, ਭਾਵ ਸੱਤ ਕੀ ਹੈ ਤੇ ਸੰਤੋਖ ਕੀ ਹੈ, ਇਹਨਾਂ ਦੀ ਪ੍ਰਾਪਤੀ ਕਿਵੇਂ ਹੋਵੇ ਵਜੋਂ ਦੱਸਿਆ ਹੈ। ਉਹ ਪਰਮੇਸ਼ਰ ਦੀ ਗੱਲ ਸੱਤ ਅਤੇ ਸੰਤੋਖ ਗਿਆਨ ਕਰਾਉਣ ਵਾਲੀ ਹੈ। ਸੱਤ ਅਤੇ ਸੰਤੋਖ ਦੇ ਗਿਆਨੀ ਕਦੇ ਵੀ ਕਿਸੇ ਤੱਟ ਨੂੰ ਜਾਂ ਤੱਟ ਤੀਰਥ ਦੇ ਇਸ਼ਨਾਨ ਨੂੰ ਅਸਲੀ ਇਸ਼ਨਾਨ ਨਹੀਂ ਮੰਨਦੇ। ਉਹਨਾਂ ਦੀ ਦ੍ਰਿਸ਼ਟੀ ਵਿੱਚ ਇਸ਼ਨਾਨ ਕੇਵਲ ਮਨ ਦੀ ਮੈਲ ਨੂੰ ਧੋਣਾ ਹੀ ਹੈ, ਜਿਹੜੀ ਕਿ ਸੱਤ ਅਤੇ ਸੰਤੋਖ ਤੋਂ ਬਿਨਾਂ ਧੋਤੀ ਨਹੀਂ ਜਾ ਸਕਦੀ। ਇਹ ਹੋ ਹੀ ਨਹੀਂ ਸਕਦਾ। ਜਿਵੇਂ ਕਿ gurbani ਦਾ ਵਾਕ ਹੈ, ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸਤ ਬੁਹਾਲੇ ਵਾਸ। ਜਿੰਨਾ ਚਿਰ ਸਾਡੇ ਅੰਦਰ ਸੱਚ ਨੂੰ ਸਮਝਣ ਦੀ ਜਾਂ ਸੱਚ ਦੇ ਗਿਆਨ ਦੀ ਇੱਛਾ ਨਹੀਂ ਹੈ, ਉਨਾ ਚਿਰ ਪਰਮੇਸ਼ਰ ਇਹਨੂੰ ਸੱਚ ਦਾ, ਜੀਵ ਨੂੰ ਸੱਚ ਦਾ ਗਿਆਨ ਨਹੀਂ ਦਿੰਦਾ, ਕਿਉਂਕਿ ਜੇ ਇਹਨੂੰ ਲੋੜ ਨਹੀਂ ਤਾਂ ਗਿਆਨ ਕਿਸ ਤਰ੍ਹਾਂ? ਜੇ ਕਿਸੇ ਨੂੰ ਗਿਆਨ ਦੀ ਲੋੜ ਹੋਵੇ ਤਾਂ ਹੀ ਉਹਦੀ ਖੋਜ ਕਰਦਾ ਹੈ, ਖੋਜ ਕਰਨ ਨਾਲ ਹੀ ਫਿਰ ਗਿਆਨ ਮਿਲਦਾ ਹੈ। ਦੂਸਰੇ ਪਾਸੇ ਤੱਟ ਤੀਰਥਾਂ ਦੇ ਇਸ਼ਨਾਨ ਕਰਨ ਨਾਲ ਕੋਈ ਪਾਪ ਉਤਰ ਜਾਣ ਦੀ ਧਾਰਨਾ ਦਾ ਉਲਟਾ ਅਸਰ ਇਹ ਹੁੰਦਾ ਹੈ ਕਿ ਆਦਮੀ ਅਪਰਾਧ ਕਰਨੋਂ ਹਟਣ ਦੀ ਜ਼ਰੂਰਤ ਹੀ ਮਹਿਸੂਸ ਨਹੀਂ ਕਰਦਾ, ਕਿਉਂਕਿ ਉਸ ਦਾ ਵਿਸ਼ਵਾਸ ਇਹ ਹੋ ਜਾਂਦਾ ਹੈ ਕਿ ਪਾਪ ਜਾਂ ਤੀਰਥ 'ਤੇ ਇਸ਼ਨਾਨ ਕਰਕੇ ਹੀ ਉਤਾਰ ਲਵੇਗਾ। ਇਸ ਲਈ ਤੀਰਥਾਂ ਦੇ ਇਸ਼ਨਾਨ ਦਾ ਖਿਆਲ ਧਰਮ ਦੇ ਮਾਰਗ ਵਿੱਚ ਫਾਇਦੇਮੰਦ ਹੋਣ ਦੀ ਬਜਾਏ ਨੁਕਸਾਨਦੇਹ ਸਿੱਧ ਹੋ ਗਿਆ। ਜਿਸ ਤੋਂ ਇਹ ਪਤਾ ਲੱਗਦਾ ਹੈ ਕਿ ਤੀਰਥਾਂ 'ਤੇ ਇਸ਼ਨਾਨ ਦਾ ਸੰਕਲਪ ਹੀ ਕਿਸੇ ਭਰਮ ਗਿਆਨ ਦੀ ਉਪਜ ਹੈ। ਇਸ ਲਈ ਇਸ ਪੌੜੀ ਵਿੱਚ ਸਤਿਗੁਰ ਜੀ ਗੁਰੂ ਕੀ ਗੁਰ ਕੀ ਗੱਲ gurbani ਨੂੰ ਸੁਣ ਅਤੇ ਸਮਝ ਲੈਣ ਵਿੱਚ ਅਠਾਹਠ ਤੀਰਥਾਂ ਦੇ ਇਸ਼ਨਾਨ ਤੋਂ ਜ਼ਿਆਦਾ ਮਹੱਤਵ ਦਿੰਦੇ ਹਨ। ਜਿਵੇਂ ਕਿ gurbani ਦਾ ਵਾਕ ਹੈ, ਅੱਠ ਸਠੀ ਤੀਰਥ ਤਿਸ ਸੰਗ ਰਹੈ ਜਿਨ ਹਰ ਹਿਰਦੇ ਰਹਿਆ ਸਮਾਈ। ਭਾਵ ਜਿਸ ਗੁਰਮੁਖ ਦੇ ਹਿਰਦੇ ਵਿੱਚ ਸੱਚ ਪ੍ਰਗਟ ਹੋ ਜਾਂਦਾ ਹੈ, ਭਾਵ ਆਤਮਾ ਦਾ ਗਿਆਨ ਹੋ ਜਾਂਦਾ ਹੈ। ਅੱਠ ਸਠੀ, ਅੱਠ ਦਾ ਮਤਲਬ ਭਾਵ ਅੱਠ ਗੁਣਾਂ ਦੀ ਉਹਨੂੰ ਸਮਝ ਹੁੰਦੀ ਹੈ, ਤੇ ਅਠਾਹਠ ਤੀਰਥਾਂ ਦਾ ਇਸ਼ਨਾਨ ਉਹ ਖੁਦ ਹੀ ਹੁੰਦਾ ਹੈ। ਭਾਵ ਕਿਉਂਕਿ ਆਪਣੇ ਅੰਦਰ ਹੀ, ਜਿਵੇਂ gurbani ਦਾ ਵਾਕ ਹੈ, ਤੀਰਥ ਨਹਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰਿ ਗਿਆਨ ਹੈ। ਕਿਉਂਕਿ ਉਹ ਆਪਣੇ ਆਪਣੇ ਅੰਦਰ ਹੀ ਤੀਰਥ ਇਸ਼ਨਾਨ ਭਾਵ ਉਹਦਾ ਅੱਠਾਂ ਗੁਣਾਂ ਦਾ ਗਿਆਨ ਹੈ ਤੇ ਉਹਨਾਂ ਦੇ ਨਾਲ ਆਪਣੇ ਅੱਠਾਂ ਗੁਣਾਂ ਨੂੰ ਹਮੇਸ਼ਾ ਉਹਨਾਂ ਵਿੱਚ ਧਿਆਨ ਰੱਖਦਾ ਹੈ। ਇਸ ਤਰੀਕੇ ਨਾਲ ਉਹ ਅਠਾਹਠ ਤੀਰਥਾਂ ਦਾ ਇਸ਼ਨਾਨ ਉਹ ਖੁਦ ਆਪ ਹੀ ਹੁੰਦਾ ਹੈ।
ਉਸ ਨੂੰ ਕਿਸੇ ਤੀਰਥ 'ਤੇ ਜਾਣ ਦੀ ਲੋੜ ਹੀ ਨਹੀਂ ਹੁੰਦੀ। ਉਹਨਾਂ ਦਾ ਕਹਿਣਾ ਹੈ ਕਿ ਜੋ ਕੰਮ ਅਠਾਹਠ ਤੀਰਥਾਂ ਦਾ ਇਸ਼ਨਾਨ ਨਹੀਂ ਸੀ ਕਰ ਸਕਿਆ, ਭਾਵ ਮਨ ਬੁੱਧੀ ਨੂੰ ਨਹੀਂ ਸੀ ਬਦਲ ਸਕਿਆ, ਉਹ ਕੰਮ gurbani ਸੁਣਨ ਤੇ ਸਮਝਣ ਨਾਲ ਹੋ ਜਾਂਦਾ ਹੈ। ਅਤੇ ਜੇ ਇਸ ਪ੍ਰਕਿਰਿਆ ਨੂੰ ਚਾਲੂ ਰੱਖਿਆ ਜਾਵੇ, ਭਾਵ ਗੁਰਸਿੱਖ ਬਾਣੀ ਨਾਲ ਲਗਾਤਾਰ ਜੁੜਦਾ ਚੱਲਿਆ ਜਾਵੇ, ਤਾਂ ਇਹ ਸਹਿਜ ਧਿਆਨ ਅਵਸਥਾ ਭਾਵ ਜੀਵਨ ਮੁਕਤ ਨੂੰ ਪ੍ਰਾਪਤ ਹੋ ਜਾਂਦਾ ਹੈ। ਇਹ ਇਹ ਹੀ ਭਗਤਾਂ ਦਾ ਸਦਾ ਵਿਗਾਸ ਅਵਸਥਾ ਹੈ, ਜਿਸ ਨਾਲ ਉਹਨਾਂ ਦੇ ਸਾਰੇ ਦੁੱਖਾਂ ਕਲੇਸ਼ਾਂ ਦਾ ਨਾਸ ਭਾਵ ਭਰਮ ਦਾ ਨਾਸ ਹੋ ਜਾਂਦਾ ਹੈ। ਸੁਣੀਐ ਸਰਾ ਗੁਣਾ ਕੇ ਗਾਹ, ਸੁਣੀਐ ਸੇਖ ਪੀਰ ਪਾਤਸ਼ਾਹ, ਸੁਣੀਐ ਅੰਧੇ ਪਾਵੈ ਰਾਹ, ਸੁਣੀਐ ਹਾਥ ਹੋਵੇ ਅਸਗਾਹ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ। ਇਸ ਸੁਣਨ ਦੀ ਗੱਲ ਕਰਦੇ ਹੋਏ ਸਤਿਗੁਰੂ ਜੀ ਇਸ ਸੁਣ ਲੈਣ ਦੀ ਚੌਥੀ ਪੌੜੀ ਵਿੱਚ ਸੁਣਨ ਤੋਂ ਬਾਅਦ ਪ੍ਰਾਪਤ ਹੋਈ ਅਵਸਥਾ ਦੀ ਗੱਲ ਕਰਦੇ ਹਨ। ਉਹ ਦੱਸ ਰਹੇ ਹਨ ਕਿ ਜਿਸ ਆਦਮੀ ਨੇ ਇਹ ਨਿਰਾਕਾਰ ਦੀ ਗੱਲ ਸੁਣ ਲਈ, ਭਾਵ ਨਾਦ ਨੂੰ ਸੁਣ ਲਿਆ, ਉਸਨੇ ਜਾਣੋ ਕਿ ਇੱਕ ਗੁਣਾ ਰੂਪੀ ਸਮੁੰਦਰ ਨੂੰ ਚੰਗੀ ਤਰ੍ਹਾਂ ਗ੍ਰਹਿਣ ਕਰ ਜਾਂ ਖੋਜ ਲਿਆ ਅਤੇ ਵਿਚਾਰ ਲਿਆ ਅਤੇ ਉਸ ਵਿਚਾਰ ਤੋਂ ਪ੍ਰਗਟ ਹੋਇਆ ਗਿਆਨ ਤੱਤ ਤੱਤ ਗਿਆਨ ਉਸਦੇ ਅੰਦਰ ਪ੍ਰਚੰਡ ਰੂਪ ਧਾਰਨ ਕਰ ਗਿਆ। ਇਸ ਅਵਸਥਾ ਨੂੰ ਪ੍ਰਾਪਤ ਕਰਨ ਲਈ ਇਸ ਤੋਂ ਨੀਵੀਂ ਅਵਸਥਾ ਦੇ ਸ਼ੇਖ, ਪੀਰ ਜਾਂ ਪਾਤਸ਼ਾਹਾਂ ਨੂੰ ਵੀ ਇਸ ਗਿਆਨ ਸੁਣਨ ਦੀ ਲੋੜ ਹੈ। ਇਸ ਗਿਆਨ ਦੇ ਸੁਣੇ ਤੋਂ ਬਿਨਾਂ ਕੋਈ ਵੀ ਸਦਾ ਵਿਗਾਸ ਅਵਸਥਾ ਪ੍ਰਾਪਤ ਨਹੀਂ ਕਰ ਸਕਦਾ, ਜਿਹੜੀ ਕਿ ਸਭ ਦੀ ਮੰਜ਼ਿਲ ਹੈ। ਇਸ ਲਈ ਸਤਿਗੁਰੂ ਜੀ ਦੇ ਕਹਿਣ ਦਾ ਭਾਵ ਇਹ ਹੈ ਕਿ ਸ਼ੇਖ, ਪੀਰ, ਪਾਤਸ਼ਾਹ ਨੂੰ ਵੀ ਅਭੈ ਪਦ ਭਾਵ ਨਿਰਭੈ ਪਦ ਦੀ ਪ੍ਰਾਪਤੀ ਵਾਸਤੇ, ਪਰਮੇਸ਼ਰ ਵਿੱਚ ਲੀਨ ਹੋਣ ਵਾਸਤੇ ਇਹ ਗੱਲ ਸੁਣਨੀ ਪੈਂਦੀ ਹੈ। ਇਸ ਲਈ ਬਹੁਤ ਸਾਰੇ ਮੁਸਲਮਾਨ ਮਤ ਦੇ ਪੀਰਾਂ ਫਕੀਰਾਂ ਨੇ ਵੀ ਸਤਿਗੁਰੂ ਨਾਨਕ ਦੇਵ ਜੀ ਨੂੰ ਆਪਣਾ ਪੀਰ ਮੰਨਿਆ, ਕਿਉਂਕਿ ਉਹਨਾਂ ਨੇ ਇਹ ਗੱਲ ਸਤਿਗੁਰੂ ਜੀ ਪਾਸੋਂ ਸੁਣ ਕੇ ਹੀ ਆਪਣਾ ਅਗਲਾ ਰਸਤਾ ਤੈਅ ਕੀਤਾ ਸੀ। ਇਹ ਗੱਲ ਐਸੀ ਹੈ ਜਿਸ ਨਾਲ ਇਹ ਅਸਗਾਹ ਭਾਵ ਭਵ ਸਾਗਰ ਦਾ ਅਥਾਹ ਭਾਵ ਇਸ ਭਵ ਸਾਗਰ ਦੇ ਵਿੱਚ ਡੁੱਬਣੋਂ ਬਚਣ ਦੀ ਟੇਕ ਬ੍ਰਹਮ ਗਿਆਨ ਉਹਨਾਂ ਨੂੰ ਪ੍ਰਾਪਤ ਹੋ ਗਿਆ ਹੈ, ਜਿਸ ਤੋਂ ਬਾਅਦ ਭਵ ਸਾਗਰ ਵਿੱਚ ਡੁੱਬ ਕੇ ਮਰ ਜਾਣ ਦਾ ਖਤਰਾ ਹਮੇਸ਼ਾ ਵਾਸਤੇ ਹਟ ਜਾਣ ਕਰਕੇ ਭਗਤਾਂ ਵਿੱਚ ਇਸ ਅਵਸਥਾ ਦੇ ਧਾਰਨੀਆਂ ਨੂੰ ਸਦਾ ਵਿਗਾਸ ਭਾਵ ਖੇੜਾ ਰਹਿੰਦਾ ਹੈ, ਕਿਉਂਕਿ ਦੁੱਖ ਸੰਤਾਪ ਤਾਂ ਮਾਇਆ ਦੇ ਭਵ ਸਾਗਰ ਦੇ ਅੰਦਰ ਹੀ ਰਹਿ ਜਾਂਦਾ ਹੈ, ਪਰ ਜੀਵ ਪਰਮੇਸ਼ਰ ਵਿੱਚ ਸੁਖ ਸਾਗਰ ਵਿੱਚ ਪ੍ਰਵੇਸ਼ ਕਰ ਜਾਂਦਾ ਹੈ।